ਇੱਕ ਆਤੰਕਵਾਦੀ ਟੈਰਰਿਸਟ ਜਿਹੜਾ ਕਿ ਕਿਸਾਨਾਂ ਨੂੰ ਬਹੁਤ ਬੋਲਿਆ ਜਾਂਦਾ।
ਉਹ ਕੰਗਣਾ ਰਣੌਤ ਵਰਗੀ ਜਿਹੜੀ ਹੈ, ਉਹ ਬਿਲਕੁਲ ਹੀ ਮੈਨੂੰ ਤੇ ਉਹ ਪਾਗਲ ਜਾਪਦੀ ਹੈ।
ਅੱਥਰੂ ਗੈਸ ਦੇ ਗੋਲੇ ਸੁੱਟੇ ਸੀ, ਧੂੰਆਂ ਧਾਰ ਹੋ ਗਿਆ ਸੀ। ਤਾਂ ਮਨ ਦੇ ਵਿੱਚ ਇਹ ਵਿਚਾਰ ਮੇਰੇ ਖੁਦ ਦੇ ਉੱਥੇ ਮੇਰੀ ਡਰੈਸਿੰਗ ਕਰਦੇ ਵਕਤ ਮੇਰੇ ਵੀ ਸੱਟਾਂ ਲਾਈਆਂ, ਮੇਰੀ ਬਾਂਹ ਦੋ ਜਗ੍ਹਾ ਤੋਂ ਫ੍ਰੈਕਚਰ ਹੋਈ, ਪੇਟ ਦੇ ਵਿੱਚ ਮੇਰੇ ਇਨਫੈਕਸ਼ਨ ਹੋ ਗਈ ਸੀਗੀ, ਰਜਿੰਦਰਾ ਹਸਪੀਟਲ ਵੀ ਰਵੇ ਵੀ ਬੜਾ ਤਰ੍ਹਾਂ ਦਾ, ਕਿਉਂਕਿ ਇੱਕ ਟਾਈਮ।
ਕਾਲ ਜੀ, Apna Punjab Media T V New York ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਗਗਨਦੀਪ ਸਿੰਘ ਸਵਾਗਤ ਕਰਦਾ ਹਾਂ। ਇਸ ਸਮੇਂ ਅਸੀਂ ਮੌਜੂਦ ਆ ਖਨੌਰੀ ਬਾਰਡਰ ਤੇ। ਤੁਸੀਂ ਤਸਵੀਰਾਂ ਨੇ ਜਿਹੜੀਆਂ ਉਹ ਦੇਖ ਸਕਦੇ ਹੋ, ਬੈਰੀਗੇਟ ਉਸੇ ਤਰ੍ਹਾਂ ਨਾਲ ਲਗਾਏ ਹੋਏ ਨੇ ਅਤੇ ਸੜਕਾਂ ਦੇ ਵਿੱਚ ਕੰਡਿਆਲੀ ਜਿਹੜੀ ਤਾਰਾਂ ਨੇ ਇਹ ਵੀ ਲੱਗੀਆਂ ਹੋਈਆਂ ਨੇ। ਅਤੇ ਸੁਪਰੀਮ ਕੋਰਟ ਹਾਈ ਕੋਰਟ ਵੱਲੋਂ ਇੱਕ ਫੈਸਲਾ ਆਇਆ ਸੀ ਕਿ ਜਿਹੜਾ ਸੱਤ ਦਿਨਾਂ ਦੇ ਵਿੱਚ ਬੈਰੀਗੇਟ ਹੈ ਜਿਹੜਾ ਉਹ ਖੋਲ੍ਹਿਆ ਜਾਵੇ, ਪਰ haryana ਸਰਕਾਰ ਵੱਲੋਂ ਹਜੇ ਤੱਕ ਇਸ ਉੱਤੇ ਕੋਈ ਵੀ ਕਾਰਵਾਈ ਹੈ ਜਿਹੜੀ ਉਹ ਨਹੀਂ ਕੀਤੀ ਗਈ। ਤੁਸੀਂ ਲਾਈਵ ਤਸਵੀਰਾਂ ਖਨੌਰੀ ਬਾਰਡਰ ਦੀ ਦੇਖ ਰਹੇ ਹੋ, ਜਿੱਥੇ ਬੈਰੀਗੇਟ ਨੇ ਉਹ ਲੱਗੇ ਹੋਏ ਨੇ, ਸੜਕ ਦੇ ਵਿੱਚ ਕੰਡਿਆਲੀ ਤਾਰਾਂ ਨੇ ਉਹ ਲੱਗੀਆਂ ਹੋਈਆਂ ਨੇ। ਦੂਜੇ ਪਾਸੇ ਜਿਹੜੀ ਹੈ haryana ਦੀ ਪੁਲਿਸ ਪ੍ਰਸ਼ਾਸਨ ਹੈ ਜਿਹੜੀ ਉਹ ਬੈਠੀ ਹੋਈ ਹੈ। ਖਨੌਰੀ ਬਾਰਡਰ ਤੇ ਸਾਡੇ ਨਾਲ ਮੌਜੂਦ ਨੇ ਕਿਸਾਨ, ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ। haryana ਪੁਲਿਸ ਜਿਹੜੇ haryana high court ਹੈ ਉਹਨਾਂ ਨੇ ਸੱਤ ਦਿਨ ਦੇ ਅੰਦਰ ਅੰਦਰ ਬੈਰੀਗੇਟ ਹੈ ਜਿਹੜੇ ਚੱਕਣ ਨੂੰ ਕਿਹਾ, ਪਰ ਫਿਰ ਵੀ ਕਿਉਂ ਨਹੀਂ ਚੱਕ ਰਹੇ?
ਹਾਂਜੀ ਹਾਂਜੀ
ਆਖਰ ਕੀ ਖੁੰਦਕਬਾਜੀ ਹੈ ਤੁਹਾਡੇ ਨਾਲ?
ਵੇਖੋ ਜੀ, ਇਹ ਜੋ ਸਰਕਾਰਾਂ ਹੈ ਇਹ ਹਮੇਸ਼ਾ ਹੀ ਪੰਜਾਬ ਦੇ ਨਾਲ ਖੁੰਦਕ ਰੱਖਦੀਆਂ ਆਈਆਂ ਤੇ ਪਰ ਸਾਨੂੰ ਇਹਨਾਂ ਦੀ ਕੋਈ ਪਰਵਾਹ ਨਹੀਂ। ਜਦ ਵੀ ਆਰਡਰ ਆਏਗਾ ਅਸੀਂ ਤਿਆਰ ਹਾਂ, ਜਲਦੀ ਤੋਂ ਜਲਦੀ ਅਸੀਂ ਗਾਂਹ ਦਿੱਲੀ ਵੱਲ ਨੂੰ ਵਧਾਂਗੇ। ਪਰ ਲੇਕਿਨ ਜੋ ਇਹ ਸਰਕਾਰਾਂ ਇਹ ਆਰਡਰ ਨਹੀਂ, ਅਦਾਲਤ ਨੂੰ ਨਹੀਂ ਮੰਨਦੀਆਂ, ਲੇਕਿਨ ਉਹਦੀਆਂ ਜ਼ਿੰਮੇਵਾਰ ਇਹ ਸਰਕਾਰਾਂ ਹੈ, ਆਪੇ ਇਹ ਜ਼ਿੰਮੇਵਾਰ ਹੈ। ਇਹ ਜੋ ਨਹੀਂ ਲੰਘਣ ਦੇ, ਇਹਨੂੰ ਲੰਘਣ ਜਾਣਾ, ਇਹ ਰਸਤਾ ਇਹਨਾਂ ਨੂੰ ਖੋਲ੍ਹਣਾ ਪਵੇਗਾ। ਜਦ ਖੋਲ੍ਹਣਗੇ ਅਸੀਂ ਜਲਦੀ ਹੀ ਅੱਗੇ ਨੂੰ ਤਿਆਰ ਹੋਵਾਂਗੇ।
ਤੁਸੀਂ ਉਰੇ ਰਾਤ ਨੂੰ ਵੀ ਸੌਂਦੇ ਹੋ, ਦਿਨ 'ਚ ਵੀ ਪਏ ਹੋਏ ਸੀਗੇ, ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਡਰ ਭੈ ਤਾਂ ਨਹੀਂ ਹੈਗਾ ਇੱਧਰ?
ਵੇਖੋ ਜੀ, ਅਸੀਂ ਕਿਸਾਨ ਹੈ, ਅਸੀਂ ਇਕੱਲੇ ਬੰਬੀਆਂ ਤੇ ਰਹਿਣ ਵਾਲੇ, ਖੂਹਾਂ ਤੇ ਰਹਿਣ ਵਾਲੇ, ਜੰਗਲਾਂ 'ਚ ਰਹਿਣ ਵਾਲੇ, ਸਾਨੂੰ ਇੱਥੇ ਕਾਹਦਾ ਡਰ ਹੈ? ਅਸੀਂ ਤੇ ਜੰਮਦੇ ਹੀ ਦਾਦੇ ਪੜਦਾਦਿਆਂ ਤੋਂ ਲੱਗ ਕੇ ਹੀ ਅਸੀਂ ਵਾਹਣਾਂ 'ਚ ਸੌਣ ਵਾਲੇ, ਖੇਤਾਂ 'ਚ ਸੌਣ ਵਾਲੇ, ਸਾਨੂੰ ਕਾਹਦਾ ਡਰ ਹੈ? ਅਸੀਂ ਇਹ ਕਿਸੇ ਸਰਕਾਰ ਤੋਂ, ਕਿਸੇ ਤੋਂ ਸਾਨੂੰ ਕੋਈ ਭੈ ਨਹੀਂ, ਕੋਈ ਡਰ ਨਹੀਂ, ਸਾਡੇ ਹੌਸਲੇ ਬੁਲੰਦ ਹੈ।
ਤੇ ਜਿਹੜੀ ਆਪਣੀ ਪੰਜਾਬ ਸਰਕਾਰ ਹੈ ਉਹ ਤੁਹਾਡੀ ਕਿਸੇ ਤਰ੍ਹਾਂ ਦੀ ਕੋਈ ਮਦਦ ਕਰ ਰਹੀ ਹੈ ਇਸ ਮੋਰਚੇ ਤੇ?
ਵੇਖੋ ਜੀ, ਜਿਹੜੀਆਂ ਸਰਕਾਰਾਂ ਹੈ ਇਹ ਬਿਲਕੁਲ ਇਹ ਇੱਕੇ ਹੀ ਯੂਨੀਵਰਸਿਟੀ ਦੀਆਂ ਸਟੂਡੈਂਟ ਹੈ। ਇਹਨਾਂ ਦੀ ਇੱਕੋ ਹੀ ਹੁੰਦਾ ਕਿ ਰਾਜ ਕਿਵੇਂ ਕਰਨਾ, ਡਿਵਾਈਡ ਐਂਡ ਰੂਲ ਪੜ੍ਹੋ ਤੇ ਰਾਜ ਕਰੋ, ਇੰਗਲਿਸ਼ ਦਾ ਲਫ਼ਜ਼ ਹੈ ਇਹ। ਉਹੀ ਸਾਰੀਆਂ ਸਰਕਾਰਾਂ ਦੀ ਥਿਊਰੀ ਇੱਕ ਹੀ ਹੈ, ਪਰ ਸਰਕਾਰ ਪੰਜਾਬ ਹੋਵੇ ਜਾਂ haryana ਹੋਵੇ ਜਾਂ ਯੂਪੀ ਹੋਵੇ ਜਾਂ ਸੈਂਟਰ ਦੀ ਸਰਕਾਰ ਹੈ, ਇਹ ਸਾਰੀਆਂ ਹੀ ਕਿਸਾਨਾਂ ਦੇ ਵਿਰੁੱਧ ਹੈ। ਪਰ ਸਾਨੂੰ ਇਹਨਾਂ ਦੀ ਕੋਈ ਐਡੀ ਵੱਡੀ ਪਰਵਾਹ ਨਹੀਂ ਕਰਦੇ। ਅਸੀਂ ਤੇ ਝੰਡੇ ਤੇ ਡੰਡੇ ਨਾਲ ਸਾਡਾ ਹੌਸਲਾ ਬੁਲੰਦ ਹੈ, ਅੱਗੇ ਸ਼ਾਂਤੀ ਦੇ ਨਾਲ ਅਸੀਂ ਵਧਾਂਗੇ। ਸਾਡਾ ਜਿਹੜਾ ਸਬਰ ਬਹੁਤ ਵੱਡਾ ਹੈ, ਸਾਨੂੰ ਇਹਨਾਂ ਤੋਂ ਨਾ ਕੋਈ ਡਰ ਹੈ, ਨਾ ਕੋਈ ਇਹਨਾਂ ਤੋਂ ਹੀ ਆਸ ਰੱਖਦੇ ਹਾਂ। ਅਸੀਂ ਜਿਹੜੀ ਅਸੀਂ ਬੋਰਡ ਦੀ ਚੋਟ ਆਨੇ ਹਾਂ, ਉਹ ਅਸੀਂ ਬਿਲਕੁਲ ਖਤਮ ਕਰ ਦਿੱਤੀ ਹੈ। ਅਸੀਂ ਆਪਣੇ ਝੰਡੇ ਤੇ ਡੰਡੇ ਨਾਲ ਅੱਗੇ ਵਧਾਂਗੇ, ਸਾਨੂੰ ਸਰਕਾਰ ਤੇ ਕੋਈ ਆਸ ਨਹੀਂ। ਸਾਡਾ ਨਾਅਰਾ ਹੈ, ਸਰਕਾਰ ਸਰਕਾਰਾਂ ਤੋਂ ਨਾ ਆਸ ਕਰੋ, ਆਪਣੀ ਰਾਖੀ ਆਪ ਕਰੋ। ਅਸੀਂ ਆਪਣੀ ਰਾਖੀ ਆਪ ਕਰਨੀ ਹੈ, ਸਾਨੂੰ ਇਹਨਾਂ ਸਰਕਾਰਾਂ ਤੇ ਕੋਈ ਆਸ ਨਹੀਂ ਹੈ।
ਜੀ, ਜਿਵੇਂ ਕਿ ਸ਼ੁਭਕਰਨ ਜਿਹੜੇ ਕਿ ਕਿਸਾਨ ਅੰਦੋਲਨ ਦੇ ਵਿੱਚ ਸ਼ਹੀਦ ਹੋਏ ਸੀਗੇ, ਭਗਵੰਤ ਮਾਨ ਨੇ ਭਗਵੰਤ ਮਾਨ ਜਿਹੜੇ ਆਪਣੇ ਪੰਜਾਬ ਦੇ ਸੀਐਮ ਨੇ, ਉਹਨਾਂ ਨੇ ਉਹਨਾਂ ਨੂੰ ਪੂਰੀ ਸਪੋਰਟ ਕੀਤੀ ਹੈ ਅਤੇ ਟਵੀਟ ਕਰਕੇ ਕਿਹਾ ਹੈ ਕਿ ਮੈਂ ਤੁਹਾਨੂੰ ਮਤਲਬ ਆਪਣਾ ਲਾਸਟ ਤੱਕ ਨਾ ਤੁਹਾਨੂੰ ਪੂਰੀ ਮਦਦ ਕਰਾਂਗਾ।
ਹਾਂਜੀ ਹਾਂਜੀ
ਤੁਸੀਂ ਇਸ ਬਿਆਨ ਬਾਰੇ ਕੀ ਕਹਿਣਾ ਚਾਹੋਗੇ?
ਵੇਖੋ ਜੀ, ਇਹ ਇੱਕ ਰਾਜਨੀਤਿਕ ਬਿਆਨ ਹੈ, ਕਿਉਂਕਿ ਸ਼ੁਭਕਰਨ ਪੰਜਾਬ ਦਾ ਰਹਿਣ ਵਾਲਾ ਇੱਥੇ ਪੰਜਾਬ 'ਚ ਸ਼ਹੀਦ ਹੋਇਆ, ਉਹਦਾ ਇਹ ਸਰਕਾਰਾਂ ਦਾ ਫਰਜ਼ ਬਣਦਾ ਹੈ। ਜੇਕਰ ਇਹ ਇੰਨੀ ਸਰਕਾਰ ਜਿਹੜੀ ਕਿ ਸਾਡੀ ਕਿਸਾਨਾਂ ਦੀ ਮਦਦ ਕਰਦੀ ਤੇ haryana ਸਰਕਾਰ ਤੇ ਪਰਚਾ ਕਰਕੇ ਉਸੇ ਵੇਲੇ ਹੀ ਇਹਨਾਂ ਨੂੰ ਅੰਦਰ ਕਰਾਉਣ ਦਾ ਕੰਮ ਕਰਦੀ, ਪਰ ਲੇਕਿਨ ਉਹ ਨਹੀਂ ਕੀਤਾ। ਇੱਕ ਹਫ਼ਤਾ ਪਰ ਪਰਚਾ ਕਰਦਿਆਂ ਕਰਦਿਆਂ ਇਹਨਾਂ ਲਾ ਦਿੱਤਾ। ਇਹ ਕਰਕੇ ਸਰਕਾਰ, ਪੰਜਾਬ ਸਰਕਾਰ ਤੋਂ ਸਾਨੂੰ ਬਹੁਤੀ ਆਸ ਨਹੀਂ ਹੈ।
ਭਗਵੰਤ ਮਾਨ ਨੇ ਸ਼ੁਭਕਰਨ ਦੀ ਘਰ ਵਾਲੇ ਨੂੰ ਇੱਕ ਕਰੋੜ ਰੁਪਏ ਅਤੇ ਉਸਦੀ ਭੈਣ ਨੂੰ ਸਰਕਾਰੀ ਨੌਕਰੀ ਵੀ ਦਿੱਤੀ ਹੈ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਵੇਖੋ ਜੀ, ਉਹ ਸਰਕਾਰਾਂ ਦਾ ਫਰਜ਼ ਬਣਦਾ ਹੈ, ਉਹ ਸਾਡਾ ਕੌਮੀ ਸ਼ਹੀਦ ਹੈ, ਸਾਡਾ ਕਿਸਾਨ ਸ਼ਹੀਦ ਹੈ।
ਜੀ ਜੀ
ਸ਼ਹੀਦਾਂ ਨੂੰ ਸਰਕਾਰ ਵੱਲੋਂ ਐਲਾਨ ਹੈ ਕਿ ਇੱਕ ਕਰੋੜ ਰੁਪਈਆ ਅਤੇ ਇੱਕ ਨੌਕਰੀ ਦੇਣੀ। ਉਹ ਜੋ ਹੁਕਮ ਹੈ ਉਹੋ ਹੀ ਇਹਨੇ ਉਹ ਆਰਡਰ ਭੁਗਤਾਇਆ ਹੈ, ਇਹਨੇ ਕੋਈ ਨਿਵੇਕਲਾ ਕੰਮ ਨਹੀਂ ਕੀਤਾ। ਉਹ ਜੋ ਸਰਕਾਰਾਂ ਵੱਲੋਂ ਆਰਡਰ ਹੈ ਉਹੀ ਇਹਨੇ ਕੰਮ ਕੀਤਾ ਹੈ।
ਜਿਸ ਤਰ੍ਹਾਂ ਸੜਕ ਦੇ ਵਿੱਚ ਕੰਡਿਆਲਾਂ ਕੰਡਿਆਲੀ ਤਾਰਾਂ ਜਿਹੜੀ ਲਾਈਆਂ ਹੋਈਆਂ ਨੇ, ਕੀ ਤੁਹਾਨੂੰ ਵਤੀਰਾ ਲੱਗਦਾ ਹੈ ਵੀ ਹਾਂ ਸਾਡੇ ਨਾਲ ਕਿਸ ਤਰ੍ਹਾਂ ਦਾ ਵਤੀਰਾ ਹੈ ਜਿਹੜੀ ਆਪਣੀ ਗੌਰਮੈਂਟ ਤੇ ਸਰ ਸੈਂਟਰ ਦੀ ਗੌਰਮੈਂਟ ਸਾਡੇ ਨਾਲ ਕਰ ਰਹੀ ਹੈ?
ਵੇਖੋ ਜੀ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਾ, ਇਹ ਸਰਕਾਰਾਂ ਤੋਂ ਸਾਨੂੰ ਕੋਈ ਆਸ ਨਹੀਂ। ਸਰਕਾਰਾਂ ਦੇ ਨਾਲ ਅਸੀਂ ਸ਼ਾਂਤੀ ਦੇ ਢੰਗ ਦੇ ਨਾਲ ਜੋ ਸਾਡਾ ਰਾਈਟ ਬਣਦਾ ਉਹਦੇ ਨਾਲ ਹੀ ਧਰਨੇ ਦੇ ਰਹੇ ਹਾਂ, ਕਾਨੂੰਨ ਦੇ ਨਾਲ ਹੀ ਅੱਗੇ ਜਾਵਾਂਗੇ। ਇਹ ਜੋ ਤਾਰਾਂ ਲਾਈਆਂ, ਸਾਨੂੰ ਨੁਕਸਾਨ ਇਹਨਾਂ ਸਾਡੇ ਟਰੈਕਟਰ ਤੋੜ ਦਿੱਤੇ, ਇਹਨਾਂ ਬਹੁਤ ਨੁਕਸਾਨ ਕੀਤਾ, ਪਰ ਫੇਰ ਵੀ ਸਹੀ ਨੁਕਸਾਨ ਨੂੰ ਝੱਲਦੇ ਹੋਏ ਵੀ ਫੇਰ ਵੀ ਅੱਗੇ ਵਧਾਂਗੇ, ਆਪਣੇ ਹੱਕ ਲੈ ਕੇ ਰਵਾਂਗੇ। ਆਪਣੇ ਐਮਐਸਸੀ ਦੀ ਰਿਪੋਰਟ ਡਬਲਯੂ ਟੀ ਓ ਤੋਂ ਬਾਹਰ ਕੱਢਣਾ ਹਿੰਦੁਸਤਾਨ ਨੂੰ ਅਤੇ ਸਾਰਾ ਹੀ ਕਿਸਾਨਾਂ ਤੇ ਮਜ਼ਦੂਰਾਂ ਦਾ ਕਰਜ਼ਾ ਮਾਫ ਕਰਾਉਣਾ, ਇਹ ਸਾਡੀਆਂ ਮੁੱਖ ਮੰਗਾਂ ਨੇ। ਇਹ ਅਸੀਂ ਇਹ ਲੈ ਕੇ ਹੀ ਪ੍ਰਾਪਤ ਕਰਕੇ ਹੀ ਰਵਾਂਗੇ।
ਜੀ, ਜਿਵੇਂ ਕਿ ਤੁਸੀਂ ਦੱਸ ਰਹੇ ਸੀਗੇ ਕਿ ਮੇਰਾ ਮਤਲਬ ਸੱਟਾਂ ਵੀ ਲੱਗੀਆਂ ਨੇ, ਆਖਰ ਕੀ ਤਸ਼ੱਦਦ ਤੁਹਾਡੇ ਉੱਪਰ ਜਿਹੜੀ ਕਿ ਸੈਂਟਰ ਗਵਰਨਮੈਂਟ ਜਾਂ ਸੂਬੇ ਦੀ ਗਵਰਨਮੈਂਟ ਵੱਲੋਂ ਢਾਇਆ ਗਿਆ, ਤੇ ਤੁਸੀਂ ਦੱਸ ਸਕਦੇ ਹੋ ਇੱਕ ਵਾਰ?
ਹਾਂਜੀ ਹਾਂਜੀ ਬਿਲਕੁਲ ਦੱਸਾਂਗੇ ਜੀ। ਇੱਕੀ ਫਰਵਰੀ ਨੂੰ ਜਦੋਂ, ਕਿਉਂਕਿ ਅਸੀਂ five river heart association team ਆ ਡਾਕਟਰ ਸਵੈਮਨ ਸਿੰਘ ਦੀ, ਉਹਨਾਂ ਦੀ ਟੀਮ ਦੇ ਵਿੱਚ ਲੰਮੇ ਸਮੇਂ ਤੋਂ ਐਜ਼ ਅ ਵਲੰਟੀਅਰ ਅਸੀਂ ਕੰਮ ਕਰ ਰਹੇ ਹਾਂ।
ਹਾਂਜੀ ਜੀ ਜੀ
ਹੁਣ ਵੀ ਆਪਣਾ ਮੈਡੀਕਲ ਕੈਂਪ, ਹੋਰ ਵੀ ਜਿਹੜੀਆਂ ਸੇਵਾਵਾਂ ਨੇ ਚੱਲ ਰਹੀਆਂ ਨੇ। ਤੇ ਇੱਕੀ ਫਰਵਰੀ ਨੂੰ ਬਹੁਤ ਜ਼ਿਆਦਾ ਤਸ਼ੱਦਦ ਹੋਇਆ ਜੀ। ਜਿਵੇਂ ਸ਼ੁਭਕਰਨ ਦਾ ਦੱਸ ਰਹੇ ਸੀ, ਆਪਣੀ ਮੈਡੀਕਲ ਕੈਂਪ ਤੇ ਆਏ ਸੀਗੇ, ਉਹਨਾਂ ਨੂੰ ਚੈੱਕਅਪ ਕਰਕੇ ਅੱਗੇ ਐਂਬੂਲੈਂਸ 'ਚ ਪਾ ਕੇ ਹਸਪੀਟਲ ਪਹੁੰਚਾਇਆ, ਪਰ ਪਤਾ ਲੱਗਾ ਬਾਅਦ ਦੇ ਵਿੱਚ ਵੀ ਉਹਦੀ ਡੈਥ ਹੋ ਗਈ ਆ।
ਜੀ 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 ਜੀ
ਤੇ ਇਹ ਜਿਹੜਾ ਸਾਡੇ ਤੇ ਫਿਰ ਮੈਡੀਕਲ ਉੱਪਰ ਜਿਵੇਂ ਆ ਟਰੈਕਟਰ ਵਗੈਰਾ ਕਹਿ ਰਹੇ ਸੀ, ਤਿੰਨ ਸਵਾ ਤਿੰਨ ਦਾ ਟਾਈਮ ਸੀਗਾ ਜਦੋਂ ਉਧਰੋਂ ਦੀ ਜਿਹੜੇ ਆਫੀਸਰ ਨੇ ਉਹ ਪਾਰ ਕਰਕੇ ਬਾਰਡਰ ਕਿਸਾਨਾਂ ਵੱਲ ਆ ਗਏ ਸੀਗੇ। ਤੁਸੀਂ ਆਪ ਦੇਖ ਸਕਦੇ ਹੋ ਵੀ ਇੱਥੋਂ ਜਿਹੜਾ ਆਪਣਾ ਸਾਡਾ ਕੈਂਪ ਆ ਪੰਜ ਸੌ ਮੀਟਰ ਦੀ ਦੂਰੀ ਤੇ ਆ, ਉਧਰ ਟੱਪ ਕੇ ਆ ਗਏ।
ਜੀ ਜੀ
ਤਾਂ ਆਉਂਦੇ ਹੀ ਉਹਨਾਂ ਨੇ ਨਹੀਂ ਦੇਖਿਆ ਵੀ ਰਾਹ ਦੇ ਵਿੱਚ ਗੱਡੀ ਆ, ਟਰੈਕਟਰ ਆ, ਜਿਹੜੀ ਵੀ ਚੀਜ਼ ਆਈ ਆ ਉਹਦੀ ਭੰਨ ਤੋੜ ਕਰਦੇ ਰਹੇ ਆ ਪ੍ਰੋਪਰ ਤਰੀਕੇ ਨਾਲ। ਉਸ ਤੋਂ ਬਾਅਦ ਸਾਡੇ ਕੈਂਪ ਤੇ ਸਾਡਾ ਲੱਖਾਂ ਰੁਪਇਆਂ ਦਾ ਸਾਡੀ ਮੈਡੀਕਲ ਵੈਨ ਭੰਨੀ, ਸਾਡੇ ਮੈਡੀਕਲ ਵਹੀਕਲ, ਗੱਡੀਆਂ ਭੰਨੀਆਂ, ਵਿਦ ਪ੍ਰੂਫ ਵੀਡੀਓਜ਼ ਨੇ ਜਿਹੜੀਆਂ ਅਸੀਂ ਸੋਸ਼ਲ ਮੀਡੀਆ ਤੇ ਸ਼ੇਅਰ ਵੀ ਕੀਤੀਆਂ।
ਜੀ
ਤੇ ਮੇਰੇ ਖੁਦ ਦੇ ਉੱਥੇ ਮੇਰੀ ਡਰੈਸਿੰਗ ਕਰਦੇ ਵਕਤ ਮੇਰੇ ਵੀ ਸੱਟਾਂ ਲਾਈਆਂ, ਮੇਰੀ ਬਾਂਹ ਦੋ ਜਗ੍ਹਾ ਤੋਂ ਫ੍ਰੈਕਚਰ ਹੋਈ, ਪੇਟ ਦੇ ਵਿੱਚ ਮੇਰੇ ਇਨਫੈਕਸ਼ਨ ਹੋ ਗਈ ਸੀਗੀ, ਰਜਿੰਦਰਾ ਹਸਪੀਟਲ ਵੀ ਰਵੇ ਵੀ ਬੜਾ ਤਰ੍ਹਾਂ ਦਾ, ਕਿਉਂਕਿ ਇੱਕ ਟਾਈਮ ਉਦੋਂ ਦਾ ਉਸ ਟਾਈਮ ਜਦੋਂ ਅਸੀਂ ਉਸ ਮਾਹੌਲ ਦੇ ਵਿੱਚ, ਕਿਉਂਕਿ ਅੰਨ੍ਹੇਵਾਹ ਇਹਨਾਂ ਨੇ ਜਿਹੜੀ ਅਥਰੂ ਗੈਸ ਦੇ ਗੋਲੇ ਸੁੱਟੇ ਸੀ, ਧੂੰਆਂ ਧਾਰ ਹੋ ਗਿਆ ਸੀ, ਤਾਂ ਮਨ ਦੇ ਵਿੱਚ ਇਹ ਵਿਚਾਰ ਆਉਣ ਲੱਗ ਗਏ ਸੀ, ਪਰ ਆਉਣ ਲੱਗ ਗਏ ਸੀ ਪਤਾ ਨਹੀਂ ਵੀ ਅੱਜ ਘਰੇ ਵੀ ਜਾਵਾਂਗੇ ਕਿ ਨਹੀਂ, ਕਿਉਂਕਿ ਸਾਨੂੰ ਜ਼ਿਆਦਾ ਦੁੱਖ ਇਸ ਕਰਕੇ ਲੱਗਦਾ ਸੀ ਵੀ ਅਸੀਂ ਸੇਵਾ ਕਰਨ ਆਏ ਹਾਂ ਇੱਥੇ, ਵੀ ਸਾਡਾ ਕੋਈ ਕਸੂਰ ਤੇ ਨਹੀਂ ਸੀ।
ਓਕੇ ਜੀ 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 ਜੀ
ਜੇ ਉੱਥੇ ਪੁਲਿਸ ਵਾਲੇ ਵੀ ਜ਼ਖਮੀ ਹੁੰਦੇ ਸੀ ਉਹਨਾਂ ਨੂੰ ਵੀ ਚੱਕ ਕੇ ਪੱਟੀਆਂ ਕਰਦੇ, ਜੇ ਕਿਸਾਨ ਹੁੰਦੇ ਸੀ ਉਹਨਾਂ ਨੂੰ ਵੀ ਕਰਦੇ, ਪਰ ਅਸੀਂ ਆਪਣੀ ਅਸੀਂ ਕਿਸੇ ਦੀ ਜਾਨ ਬਚਾਉਣ ਆਏ, ਪਰ ਸਾਨੂੰ ਆਪਣੀ ਜਾਨ ਦਾ ਖਤਰਾ ਲੱਗਣ ਲੱਗ ਗਿਆ ਵੀ ਪਤਾ ਨਹੀਂ ਅਸੀਂ ਵੀ ਅੱਜ ਬਚ ਕੇ ਜਾਵਾਂਗੇ ਕਿ ਨਹੀਂ।
ਜੀ
ਵੀ ਇੱਦਾਂ ਦਾ ਤਸ਼ੱਦਦ ਫਿਰ ਤੁਸੀਂ ਦੇਖ ਹੀ ਸਕਦੇ ਹੋ ਵੀ ਸਰਕਾਰਾਂ ਕਿਹੜੀ ਨੀਤੀਆਂ ਨਾਲ ਆਈਆਂ ਸੀ।
ਜੀ ਮੈਂ ਤੁਹਾਡੀ ਸੱਟ ਠੀਕ ਹੋਣ ਨੂੰ ਘੱਟੋ ਘੱਟ ਕਿੰਨਾ ਟਾਈਮ ਲੱਗਿਆ ਸੀਗਾ ਘੱਟੋ ਘੱਟ?
ਮੈਂ ਸਵਾ ਮਹੀਨਾ ਤੋਂ ਬਾਅਦ ਰਿਕਵਰੀ, ਸਵਾ ਮਹੀਨਾ ਲੱਗ ਗਿਆ ਸੀ ਰਿਕਵਰੀ ਵਾਸਤੇ ਜੀ।
ਜੀ ਜੀ ਅੰਕਲ ਜੀ, ਇੱਕ ਗੱਲ ਹੋਰ ਟੀਵੀ ਵੱਲੋਂ ਵੀ ਬੋਲਿਆ ਜਾਂਦਾ ਤੇ ਆਮ ਦੇਖਿਆ ਜਾਵੇ ਹਰ ਕਾਫੀ ਲੋਕ ਵੀ ਬੋਲਦੇ ਨੇ, ਤੁਸੀਂ ਇਸ ਬਾਰੇ ਆਪਣਾ ਸਪਸ਼ਟ ਰਾਏ ਲੋਕਾਂ ਨੂੰ ਕੀ ਦੇਣੀ ਚਾਹੋਗੇ?
ਹਾਂਜੀ।
ਬੇਨਤੀ ਹੈ ਕਿ ਇਹ ਸਰਕਾਰਾਂ ਸਿੱਖ ਕੌਮ ਨੂੰ ਬਦਨਾਮ ਕਰਨਾ ਚਾਹੁੰਦੀਆਂ।
ਜੀ
ਅਸੀਂ ਇੱਕ ਕਿਸਾਨ ਹੈ, ਅਸੀਂ ਇੱਕ ਕਿਸਾਨ ਦੀ ਬੜੀ ਕਹਾਵਤ ਹੈ, ਕਿਸਾਨ ਮੈਂ ਖੇਤੀ ਹਲ ਵਾਹਵਣ ਵਾਲਾ, ਰੱਬ ਦੀਆਂ ਦਿੱਤੀਆਂ ਖਾਵਣ ਵਾਲਾ।
ਜੀ
ਅਸੀਂ ਖੇਤਾਂ ਦੇ ਵਿੱਚ ਖੇਤੀ ਕਰਕੇ ਸਾਰੇ ਹਿੰਦੁਸਤਾਨ ਦੀ ਹਰੀ ਕ੍ਰਾਂਤੀ ਲਿਆਂਦੀ, ਅਨਾਜ ਅਸੀਂ ਵਾਧੂ ਕਰ ਦਿੱਤਾ। ਲਾਲ ਬਹਾਦਰ ਸ਼ਾਸਤਰੀ ਨੇ ਨਾਅਰਾ ਲਾਇਆ ਸੀ ਜੈ ਜਵਾਨ ਜੈ ਕਿਸਾਨ ਦਾ। ਅਸੀਂ ਹਰੀ ਕ੍ਰਾਂਤੀ, ਚਿੱਟੀ ਕ੍ਰਾਂਤੀ, ਦੁੱਧ ਦੇ ਅਸੀਂ ਨਹਿਰਾਂ ਵਗਾ ਦਿੱਤੀਆਂ। ਪਰ ਇਹ ਸਰਕਾਰ ਸਾਨੂੰ ਉਗਰਵਾਦੀ ਕਹਿਣ ਲੱਗ ਪਈ, ਸਾਨੂੰ ਖਾਲਿਸਤਾਨੀ ਕਹਿਣ ਲੱਗ ਪਈ, ਸਾਨੂੰ ਵੱਖਵਾਦੀ ਕਹਿਣ ਲੱਗ ਪਈ। ਕੁਝ ਇਹਨਾਂ ਦੇ ਉਹ ਲੋਕ ਸੀ ਜਿਹੜੇ ਇਹਨਾਂ ਦੇ ਬਿਲਕੁਲ ਹੀ ਚਹੇਤੇ, ਜਿਵੇਂ ਉਹ ਕੰਗਣਾ ਰਣੌਤ ਵਰਗੀ ਜਿਹੜੀ ਹੈ, ਉਹ ਬਿਲਕੁਲ ਹੀ ਮੈਨੂੰ ਤੇ ਉਹ ਪਾਗਲ ਜਾਪਦੀ ਹੈ ਕਿ ਪਾਗਲਾਂ ਵਾਂਗੂ ਗੱਲਾਂ ਕਰੀ ਜਾਂਦੀ ਹੈ। ਉਹ ਸਾਨੂੰ ਇੱਕ ਮਿਹਨਤ ਕਰਨ ਵਾਲੇ ਕਿਸਾਨਾਂ ਨੂੰ ਉਗਰਵਾਦੀ ਕਹਿਣ ਡਈ ਹੈ। ਜੇਕਰ ਅਸੀਂ ਉਗਰਵਾਦੀ ਹੁੰਦੇ, ਜਿਸ ਤਰ੍ਹਾਂ ਇਹ ਕੁਝ ਬੰਦੇ ਫੌਜ ਦੇ ਸਾਡੇ ਕੋਲ ਹੀ ਉਗਰਵਾਦੀ ਹੁੰਦੇ, ਤੇ ਅਸੀਂ ਇਹ ਢਾਹ ਢੇਰੀ ਲਾ ਦਿੰਦੇ, ਪਰ ਅਸੀਂ ਤੇ ਕਿਸਾਨ ਸੀ, ਖਾਲੀ ਹੱਥੀਂ ਸੀ, ਅਸੀਂ ਕੀ ਕਰਨਾ ਸੀ? ਉਗਰਵਾਦੀ ਉਹ ਹੁੰਦੇ ਆ ਜਿਹੜੇ ਦੋ ਦੋ ਜਾਣੇ ਦਸ ਦਸ ਬੰਦੇ ਆਰਮੀ ਦੇ ਵੀ ਸ਼ਹੀਦ ਕਰ ਦਿੰਦੇ ਆ। ਅਸੀਂ ਉਹਨਾਂ ਦੇ ਵਿੱਚੋਂ ਨਹੀਂ, ਪਰ ਇਹ ਲੋਕਾਂ ਸਰਕਾਰਾਂ ਨੂੰ ਇਹ ਆਸ ਰੱਖਣੀ ਚਾਹੀਦੀ ਹੈ ਕਿ ਇਹ ਉਹ ਕਿਸਾਨ ਹੈ ਜਿਨ੍ਹਾਂ ਪੰਜਾਬ ਦਾ ਢਿੱਡ ਭਰਿਆ। ਅਸੀਂ ਉਹ ਨਗਰ ਦੇ ਵਾਸੀ ਹੈ ਕਿ ਗਦਰੀ ਬਾਬੇ ਜਿਨ੍ਹਾਂ ਨੇ ਕਾਲੇ ਪਾਣੀ ਜੇਲ੍ਹਾਂ ਕੱਟੀਆਂ, ਹਿੰਦੁਸਤਾਨ ਆਜ਼ਾਦ ਕਰਾਇਆ, ਅੱਜ ਉਹ ਸਾਡੀਆਂ ਕੁਰਬਾਨੀਆਂ ਨੂੰ ਭੁੱਲ ਗਏ। ਅੱਸੀ ਪਰਸੈਂਟ ਪਚਾਸੀ ਪਰਸੈਂਟ ਕੁਰਬਾਨੀਆਂ ਸਾਡੀਆਂ ਪੰਜਾਬੀ ਦੀਆਂ ਪੰਜਾਬੀਆਂ ਦੀਆਂ ਹੈ, ਪਰ ਲੇਖਾ ਲੇਕਿਨ ਅਫਸੋਸ ਦੀ ਗੱਲ ਹੈ ਕਿ ਉਹੋ ਹੀ ਜਿਨ੍ਹਾਂ ਸਾਨੂੰ ਸਤਿਕਾਰ ਦੇਣਾ ਸੀ, ਉਹ ਸਰਕਾਰਾਂ ਅੱਜ ਸਾਨੂੰ ਉਗਰਵਾਦੀ ਕਹਿਣ ਲੱਗੀਆਂ। ਪਰ ਕਹਿੰਦੇ ਹੁੰਦੇ ਆ ਕਿ ਜੇਕਰ ਕਹਿੰਦੇ ਹੁੰਦੇ ਵੀ ਕਾਵਾਂ ਦੇ ਆਖੇ ਝੋਟੇ ਨਹੀਂ ਮਰਦੇ, ਇਹ ਮੋਦੀ ਦੀ ਸਰਕਾਰ ਜਾਣ ਵਾਲੀ ਹੈ। ਇਹ ਸਾਨੂੰ ਉਗਰਵਾਦੀ ਕਹਿਣ, ਖਾਲਿਸਤਾਨੀ ਕਹਿਣ, ਇਹਨਾਂ ਦੇ ਕਿਹਾ ਕੋਈ ਫਰਕ ਨਹੀਂ ਪੈਂਦਾ। ਅਸੀਂ ਕਿਸਾਨ ਹੈ, ਕਿਸਾਨ ਹੀ ਰਵਾਂਗੇ, ਕਿਸਾਨ ਦੇ ਬੱਚੇ ਆ, ਸਾਡੇ ਬੱਚੇ ਵੀ ਅਗਾਂਹ ਕਿਸਾਨ ਹੀ ਬਣਨਗੇ। ਅਸੀਂ ਇਹ ਦਾਅਵਾ ਕਰਦੇ ਹਾਂ ਕਿ ਸਾਡੇ ਵਿੱਚ ਨਾ ਹੀ ਖਾਲਿਸਤਾਨੀ ਹੈ ਨਾ ਅਸੀਂ, ਪਰ ਇਹ ਸਰਕਾਰਾਂ ਸਾਨੂੰ ਖਾਲਿਸਤਾਨੀ ਸਮਝਦੀਆਂ ਕਿਉਂਕਿ ਸਾਡੇ ਅੱਗੇ ਹਰਿਆਣੇ ਦੇ ਵਿੱਚ ਇੱਕ ਦੀਵਾਰ ਕੱਢ ਕੇ, ਇੱਕ ਕਿੱਲ ਲਾ ਕੇ ਸਾਡੇ ਪਾਕਿਸਤਾਨ ਦਾ ਬਾਰਡਰ ਬਣਾ ਰੱਖਿਆ ਹੈ, ਸਾਨੂੰ ਗਾਂਹ ਜਾਣ ਦਾ ਆਰਡਰ ਨਹੀਂ। ਸਮਝ ਲਓ ਅਸੀਂ ਨਹੀਂ ਖਾਲਿਸਤਾਨੀ, ਇਹ ਸਾਨੂੰ ਖਾਲਿਸਤਾਨੀ ਬਣਾਉਣਾ ਚਾਹੁੰਦੇ ਆ, ਪਰ ਨਹੀਂ, ਅਸੀਂ ਕਿਸਾਨ ਹੈ, ਕਿਸਾਨ ਹੀ ਰਵਾਂਗੇ। ਇੰਨੀਆਂ ਗੱਲਾਂ ਕਹਿ ਕੇ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਕਿਸਾਨ ਅੰਦੋਲਨ ਸਾਡੇ ਵਿੱਚ ਬੈਠੇ ਸੀਗੇ ਕਿਸਾਨ, ਉਹਨਾਂ ਨੇ ਆਪਣੀ ਸਪਸ਼ਟ ਗੱਲ ਕਰ ਦਿੱਤੀ ਹੈ ਕਿ ਆਪਾਂ ਜਿਹੜਾ ਸਾਡੇ ਹੌਸਲੇ ਨੇ ਉਹ ਖਨੌਰੀ ਬਾਰਡਰ ਤੇ ਬੁਲੰਦ ਰਵਾਂਗੇ। ਤੇ ਕਿਸਾਨ ਅੰਦੋਲਨ ਨਾਲ ਹੋਰ ਅਪਡੇਟਸ ਦੇਖਣ ਲਈ ਦੇਖਦੇ ਰਹੋ।